ਦੀ ਸਰਕਾਰਾਂ ਚਾਹੇ ਉਹ ਸੈਕਟਰੀ ਸਰਕਾਰ ਹੈ ਉਹਨਾਂ ਨੇ ਅੰਗੜਵਾੜੀ ਮਲਾਜ਼ਮ ਯੂਨੀਅਨ ਨੂੰ ਬਹੁਤ ਜਿਹੜੇ ਵਾਅਦੇ ਕੀਤੇ ਸੀ ਚਾਹੇ ਪੰਜਾਬ ਦੀ ਸਰਕਾਰ ਨੇ ਸਾਡਾ ਮਾਨ ਪੱਤੇ 'ਚ ਡਬਲ ਮਾਨ ਪੱਤਾ ਕਰਨ ਦਾ ਇਸ ਮਾਨ ਸਰਕਾਰ ਨੇ ਤੇ ਦੂਸਰਾ ਹੈਗਾ ਜਿਹੜੀ ਸੈਂਟਰ ਦੀ ਸਰਕਾਰ ਆ ਉਹਨਾਂ ਨੇ ਵੀ ਜਿਹੜਾ ਵੀ ਅੰਗਣਵਾੜੀ ਵਰਕਰਾਂ ਨੂੰ ਅਸੀਂ ਰਗਲਾ ਕਰਾਂਗੇ ਪੱਕੇ ਕਰਾਂਗੇ ਪੈਨਸ਼ਨ ਕੀਤਾ ਪਰ ਮੋਦੀ ਸਰਕਾਰ ਨੇ ਸਾਡੀਆਂ ਇਹ ਕੋਈ ਵੀ ਡਿਮਾਂਡ ਪੂਰੀ ਨਹੀਂ ਕੀਤੀ ਸਾਡੀਆਂ ਵਰਕਰਾਂ 'ਚ ਰੋਸ ਹੈ ਜਿਹੜੇ 3.5 ਤੋਂ 6 ਸਾਲ ਦੇ ਬੱਚੇ ਨੇ ਉਹ ਵੀ ਸਾਡੇ ਅੰਗਣਵਾੜੀ ਸੈਂਟਰ ਦਾ ਰੌਣਕਾ ਖੋਕੇ ਪ੍ਰਾਈਮਰੀ ਸਕੂਲਾਂ ਦੇ ਕਿਉਂਕਿ ਪ੍ਰਾਇਮਰੀ ਸਕੂਲਾਂ ਵਿੱਚ ਬੱਚੇ ਘਟ ਗਏ ਸੀ ਸਾਡੇ ਬੱਚੇ ਖੋਕੇ ਉਹਨਾਂ ਨੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਬੱਚੇ ਭੇਜਤੇ ਇਹ ਵੀ ਸਾਡੀ ਡਿਮਾਂਡ ਆ ਸਾਡੇ ਬੱਚੇ ਜਿਹੜੇ 3 ਤੋਂ 6 ਸਾਲ ਦੇ ਜਿਨ੍ਹਾਂ ਨੂੰ ਅਸੀਂ ਸਪਲੀਮੈਂਟਰੀ ਨਿਊਟ੍ਰੀਸ਼ਨ ਦਿੰਨੇ ਆ ਉਹਨਾਂ ਨੂੰ ਅਕੈਦਰ ਆਹੀ ਅਸੀਂ ਐਜੂਕੇਸ਼ਨ ਵੀ ਦਿੰਦੇ ਆ ਅਸੀਂ ਕਹਿੰਦੇ ਆ ਉਹ 3 ਤੋਂ 6 ਸਾਲ ਦੇ ਬੱਚੇ ਸਾਨੂੰ ਦਿੱਤੇ ਜਾਣ ਨਾਲ ਹੀ ਜਿਹੜੀ ਪੰਜਾਬ ਦੀ ਸਰਕਾਰ ਹੈ ਜਿਹੜੀ ਕਿ ਅਸੀਂ ਡੰਡੇ ਖਾ ਕੇ ਜੇਲ੍ਹਾਂ ਜੇਲ੍ਹਾਂ ਵਿੱਚ ਜਾ ਜਾ ਕੇ ਅਸੀਂ ਆਪਣੇ ਹੱਕ ਪ੍ਰਾਪਤ ਕੀਤੇ ਨੇ ਅੱਜ ਜੇਕਰ ਅਸੀਂ ਪਹਿਲਾਂ ਸਾਨੂੰ 20 ਛੁੱਟੀਆਂ ਮਿਲਦੀਆਂ ਸੀ ਜੇ 20 ਛੁੱਟੀਆਂ ਤੋਂ ਵੱਧ ਛੁੱਟੀ ਲਵਾਂਗੇ ਸਾਡਾ ਇੰਕਰੀਮੈਂਟ ਕੱਟਿਆ ਜਾਊਗਾ ਜਿਹੜੇ ਕਿ ਸਾਨੂੰ 500 ਦੇ 250 ਰੁਪਏ ਮਿਲਦਾ ਤੇ ਇਹਦੇ ਨਾਲ ਵੀ ਸਾਡਾ ਵਿਰੋਧ ਹੈ ਪਹਿਲਾਂ ਕੋਈ ਹੈ ਨਹੀਂ ਸੀ ਵੀ ਜੇਕਰ ਛੁੱਟੀ ਮਿਲਦੀ ਆ ਕੋਈ ਬੰਦਾ ਵੀ ਤੋਂ ਪਹਿਲਾਂ ਬਿਮਾਰ ਵੀ ਹੋ ਜਾਂਦਾ ਕਿਸੇ ਐਕਸੀਡੈਂਟ ਵੀ ਹੋ ਜਾਂਦਾ ਬੀਏ ਜਿਹੜੀ ਜਿਨ੍ਹਾਂ ਨੇ ਸਾਡੇ ਫੈਸਲਾ ਕੀਤਾ ਉਸ ਨੂੰ ਰੱਦ ਕੀਤਾ ਜਾਵੇ ਸਾਡੀ ਹੈਲਪਰਾਂ ਦੇ ਪ੍ਰਮੋਸ਼ਨ ਵੀਏ ਕਰਤੀ ਜਿਨ੍ਹਾਂ ਨੇ 30 32 33 ਸਾਲ ਹੋ ਗਏ ਉਹਨਾਂ ਨੇ ਆਂਗਣwadi ਸੈਂਟਰਾਂ ਦੇ ਵਿੱਚ ਬੱਚਿਆਂ ਦੀ ਸੰਭਾਲ ਕੀਤੀ ਉਹਨਾਂ ਨੇ ਨੱਕ ਸਾਫ ਕੀਤੇ ਲੈਟਰਨਾਂ ਚੱਕੀਆਂ ਉਹਨਾਂ ਨੂੰ ਜਿਹੜਾ ਇਹ ਕਹਿੰਦੇ ਬੀਏ ਜਿਹੜੀ ਆਪਣਾ ਪ੍ਰਮੋਸ਼ਨ ਕਰਦੀਆਂ ਵੀਏ ਕਰਦੇ ਉਹ ਸਾਡੀ ਡਿਮਾਂਡ ਹੈ ਦਸਵੀਂ ਪਾਸ ਵਾਲੀ ਦੀ ਪ੍ਰਮੋਸ਼ਨ ਕੀਤੀ ਜਾਵੇ ਇਹ ਸਾਡੀਆਂ ਡਿਮਾਂਡਾਂ ਨੇ ਜੇਕਰ ਪੰਜਾਬ ਦੀ ਸਰਕਾਰ ਨੇ ਸੈਂਟਰ ਦੀ ਸਰਕਾਰ ਨੇ ਸਾਡੀ ਗੱਲ ਨਾ ਮੰਨੀ ਅਸੀਂ ਜਿੱਥੇ-ਜਿੱਥੇ ਵੀ ਸਾਡੇ ਹਲਕੇ 'ਚ ਐਮਐਲ ਜਾਨਗੇ ਚਾਹੇ ਉਹ ਭਾਜਪਾ ਦੇ ਹੋਣ ਚਾਹੇ ਆਪਣੇ ਆម ਪਾਰਟੀ ਦੇ ਹੋਣ ਅਸੀਂ ਉਹਨਾਂ ਤੋਂ ਇਹਨਾਂ ਦਾ ਜਵਾਬ ਮੰਗਣਾ ਹੈ ਜਿਹੜੇ ਕੇ ਹੱਕ ਸਾਨੂੰ ਪਹਿਲੀਆਂ ਸਰਕਾਰਾਂ ਨੇ ਦਿੱਤੇ ਅਸੀਂ ਲੜ ਲੜ ਕੇ ਜੇਲ੍ਹਾਂ ਜਾ ਜਾ ਕੇ ਕਿਤੇ ਉਹ ਸਾਡੇ ਹੱਕ ਖੋਏ ਜਾ ਰਹੇ ਨੇ ਮਾਨ ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਹੈ ਮੰਡ ਜੀ ਕੋਈ ਗੱਲ ਹੁੰਦੀ ਐ ਐਡੇ ਵੱਡੇ ਖਵਾਲਾਂ ਚ ਛਾ ਦਿੰਦੀ ਐ ਇਹ ਸਾਰਾ ਝੂਠਾ ਝੂਠੇ ਬਿਆਨ ਦਿੰਦਾ ਸਾਰਾ ਕੁਝ ਆ ਨਸ਼ਿਆਂ ਦਾ ਦੇਖ ਲਓ ਤੁਸੀਂ ਜਿਹੜੇ ਨਸ਼ਾ ਜਿਹੜੇ ਤਾਂ ਵੇਚਦੇ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਜਿਹੜੇ ਕੋਈ ਦੋ ਚਾਰ ਗੋਲੀਆਂ ਖਾਂਦੇ ਆ ਉਹਨਾਂ ਦੇ ਤੇ ਪਰਚੇ ਕਰ ਕਰਕੇ ਦੋ ਗੋਲੀਆਂ ਵੜਦੇ ਨੇ 420 240 40 ਗੋੜੀਆਂ ਪਾ ਕੇ ਉਹਨਾਂ ਦੇ ਪਰਚੇ ਕੀਤੇ ਜਾ ਰਹੇ ਨੇ ਇਹ ਸਰ ਬੋਲੋ ਕੀਤਾ ਜੀ ਅਨੇ ਅੰਗਰ ਅਮਰਿਤਪਾਲਪੁਰ ਸਟੇਟ ਕੈਸ਼ੀਅਰ ਆਂਗਣਵਾੜੀ ਮੁਲਾਜ਼ਮ ਜੁਨੀਅਰ ਪੰਜਾਬ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈਗਾ ਇਹ ਆਂਗਣਵਾੜੀ ਮੁਲਾਜ਼ਮ ਜੁਨੀਅਰ ਪੰਜਾਬ ਸਿਟੂ ਵੱਲੋਂ ਕੀਤਾ ਜਾ ਰਿਹਾ ਹੈਗਾ ਔਰ ਅੱਜ ਦਾ ਇਹ ਰੋਸ ਪ੍ਰਦਰਸ਼ਨ ਜਿਹੜੀਆਂ ਲੁਧਿਆਣਾ ਵਿਖੇ ਜਿਹੜੀਆਂ ਜਿਮਨੀ ਚੋਣਾ ਹੋਣ ਜਾ ਰਹੀਆਂ ਨੇਗੀਆਂ ਉਸ ਦੇ ਵਿੱਚ ਅਸੀਂ ਪੰਜਾਬ ਸਰਕਾਰ ਨੂੰ ਉਸ ਦੇ ਵਾਅਦਿਆਂ ਦੇ ਜਿਹੜੀ ਉਹਦੀ ਵਾਅਦਾ ਖਿਲਾਫੀ ਹੈਗੀ ਉਸ ਨੂੰ ਯਾਦ ਕਰਾਉਣ ਵਾਸਤੇ ਆਏ ਆਂਗੇ ਤੇ ਜਿਹੜਾ ਆਪਣਾ ਨਹੀਂ ਅੱਜ ਝੰਡਾ ਮਾਰਚ ਕਰਕੇ ਅਸੀਂ ਗਲੀ ਗਲੀ ਦੇ ਵਿੱਚ ਜਿਹੜਾ ਹੈਗਾ ਇਹ ਮਤਲਬ ਅੱਜ ਦੇ ਰੋਸ ਨੂੰ ਅਸੀਂ ਲੈ ਕੇ ਜਾਵਾਂਗੇ ਕਿਉਂਕਿ ਜਿਹੜਾ ਸਾਡਾ ਸਾਡਾ ਕੇਂਦਰ ਸਰਕਾਰ ਦੇ ਨਾਲ ਵੀ ਹੈ ਤੇ ਇੱਥੇ ਦੋਨੋਂ ਹੀ ਕੈਂਡੀਡੇਟ ਜਿਹੜੇ ਨੇਗੇ ਉਹ ਲੜ ਰਹੇ ਨੇਗੇ ਭਾਜਪਾ ਵੀ ਲੜ ਰਹੀ ਹੈ ਤੇ ਜਿਹੜੀ ਆਮ ਆਦਮੀ ਪਾਰਟੀ ਵੀ ਉਹ ਲੜ ਰਹੀ ਹੈਗੀ ਤੇ ਅਸੀਂ ਦੋਨਾਂ ਦਾ ਹੀ ਜਿਹੜੀ ਪੋਲ ਹੈਗੀ ਉਹ ਸਰਕਾਰ ਕੇ ਖੋਲਣਾ ਚਾਹੁੰਦੇ ਆ ਕਿ ਜਿਹੜੀ ਕੇਂਦਰ ਦੀ ਜਿਹੜੀ ਸਰਕਾਰ ਹੈਗੀ ਉਹ ਜਿਹੜੇ ਲਾਭਪਾਤਰੀ ਨੇਗੇ ਜਿਹੜੇ ਅੰਗਣਵਾੜੀ ਦੇ ਨਾਲ ਜੁੜੇ ਹੋਏ ਗਰਭਵਤੀ ਨੇਗੀਆਂ ਨਰਸਿੰਗ ਨੇਗੀਆਂ 0 ਤੋਂ ਲੈ ਕੇ 6 ਸਾਲ ਦੇ ਬੱਚੇ ਨੇਗੇ ਕਿਸ਼ੋਰੀਆਂ ਨੇਗੀਆਂ ਉਹਨਾਂ ਨੂੰ ਜਿਹੜਾ ਦਿੱਤਾ ਜਾਣ ਵਾਲਾ ਬਹੁਤ ਨਿਗੂਣਾ ਜਿਹਾ ਜਿਹੜਾ ਹੈਗਾ ਸਪਲੀਮੈਂਟਰੀ ਨਿਊਟ੍ਰੀਸ਼ਨ ਹੈਗਾ ਉਸ ਦੇ ਉੱਤੇ ਵੀ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਸ਼ਰਤਾਂ ਲਾ ਕੇ ਉਹਨਾਂ ਨੂੰ ਉਹਨਾਂ ਤੋਂ ਖੋਣਾ ਚਾਹੁੰਦੀ ਹੈ ਕਿਉਂਕਿ ਪਹਿਲਾਂ ਹੀ ਜਿਹੜੇ ਅੰਜਨਵਾੜੀ ਦੇ ਨਾਲ ਬਹੁਤ ਗਰੀਬ ਕੇ ਪਰਿਵਾਰ ਜਿਹੜੇ ਨੇ ਜੁੜੇ ਹੋਏ ਨੇ ਤੇ ਜੇ ਅੱਜ ਅੰਕੜਿਆਂ ਦੀ ਗੱਲ ਕਰੀਏ ਤਾਂ ਦੇਸ਼ ਦੇ ਵਿੱਚ 51% ਔਰਤਾਂ ਦੇ ਕੋਲ ਮੋਬਾਈਲ ਨਹੀਂ ਹੈਗਾ ਤੇ ਜਿਹੜੀ ਸਰਕਾਰ ਦੀ ਪਾਲਿਸੀ ਹੈਗੀ ਜਿਹੜੀ ਨਵੀਂ ਉਹਨਾਂ ਨੇ ਪੋਸ਼ਨ ਟਰੈਕ ਲੈ ਕੇ ਆਂਦਾ ਹੈਗਾ ਉਹਦੇ ਅਨੁਸਾਰ ਜਿਹੜਾ ਹੈਗਾ ਪਹਿਲਾਂ ਜਿਹੜਾ ਵੀ ਲਾਭਪਾਤਰੀ ਹੈ ਉਸ ਦਾ ਕੇਵਾਈਸੀ ਕੀਤਾ ਜਾਵੇਗਾ ਉਸ ਦੇ ਅ ਨੂੰ ਕੇਵਾਈਸੀ ਕਰਨ ਤੋਂ ਬਾਅਦ ਜਿਹੜਾ ਹੈਗਾ ਉਸ ਨੂੰ ਉਸ ਦੀ ਫੋਟੋ ਕੈਪਚਰ ਕੀਤੀ ਜਾਵੇਗੀ ਫੋਟੋ ਜਿਹਨੂੰ ਐਫ ਆਰਐਸ ਕਹਿੰਦੇ ਆ ਫੇਸ ਰੈਗਨਾਈਜੇਸ਼ਨ ਸਿਸਟਮ ਦੁਆਰਾ ਹੀ ਜਿਹੜਾ ਜਿੰਨੀ ਦਿਰ ਉਸ ਦੀ ਫੇਸ ਮੈਚ ਨਹੀਂ ਹੁੰਦਾ ਉਹਨੇ ਦਿਰ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਜਿਹੜਾ 600 ਗ੍ਰਾਮ ਪ੍ਰਤੀ ਮਹੀਨਾ ਬਣਦਾ ਹੈਗਾ ਇੱਕ ਇੱਕ ਪ੍ਰਤੀ ਮਤਲਬ 600 ਗ੍ਰਾਮ ਆਟਮ ਅਸੀਂ ਪ੍ਰਤੀ ਮਹੀਨਾ ਜਿਹੜੀ ਹੈ ਬੰਦੀ ਹੈਗੀ ਉਹ ਵੀ ਅਸੀਂ ਜਿਹੜੀ ਹੈ ਬਿਨਾ ਫੋਟੋ ਆਈਡੀ ਤੋਂ ਨਹੀਂ ਦੇ ਸਕਦੇ ਇਸ ਦੇ ਖਿਲਾਫ ਜਿਹੜੀ ਹੈਗੀ ਸਾਡੀ ਪ੍ਰਸ਼ਾਸਨ ਜਿਹੜਾਗਾ ਲਗਾਤਾਰ ਸਾਡੇ ਉੱਤੇ ਜਿਹੜਾ ਸਾਡਾ ਵੀ ਭਾਗ ਹੈਗਾ ਤਰ੍ਹਾਂ ਤਰ੍ਹਾਂ ਦੇ ਜਿਹੜੇ ਨੇ ਨੋਟਿਸ ਰੇਗਾ ਕੱਲ ਹੀ ਜਿਹੜਾ ਕੁਝ ਸੀਡੀਪੀਓਜ਼ ਵੱਲੋਂ ਡੀਪੀਓਜ਼ ਵੱਲੋਂ ਨੋਟਿਸ ਆਇਆ ਹੈ ਕਿ ਜੇ ਐਫਆਰਐਸ ਨਹੀਂ ਕੀਤਾ ਜਾਵੇਗਾ ਤਾਂ ਅੰਗਣਵਾੜੀ ਵਰਕਰਾਂ ਨੂੰ ਮਾਨ ਪੱਤਾ ਨਹੀਂ ਦਿੱਤਾ ਜਾਵੇਗਾ ਇੱਕ ਪਾਸੇ ਤਾਂ ਅਸੀਂ ਅੰਗਣਵਾੜੀ ਵਰਕਰਾਂ ਨੂੰ ਕੋਈ ਵੀ ਮੋਬਾਈਲ ਨਹੀਂ ਦਿੱਤਾ ਗਿਆ ਜੋ ਕਿ ਹੁਣ ਤੱਕ ਦੋ ਮੋਬਾਈਲ ਦਿੱਤੇ ਜਾਣੇ ਸੀਗੇ ਹਰ 4 ਸਾਲ ਬਾਅਦ ਇੱਕ ਮੋਬਾਈਲ ਬਦਲਿਆ ਜਾਣਾ ਸੀ 2018 ਤੋਂ ਜਿਹੜਾ ਪੋਸ਼ਣ ਟ੍ਰੈਕ ਜਿਹੜਾ ਕਿ ਚੱਲਿਆ ਹੋਇਆ ਪੋਸ਼ਣ ਅਭਿਆਨ ਸ਼ੁਰੂ ਕੀਤਾ ਗਿਆ ਤੇ ਉਦੋਂ ਤੋਂ ਹੀ ਜਿਹੜਾ ਮੋਬਾਈਲ ਖਰੀਦ ਕੇ ਤੇ ਉੱਤੇ ਆਨਲਾਈਨ ਡਿਜੀਟਲਾਈਜੇਸ਼ਨ ਦੇ ਨਾਮ ਦੇ ਉੱਤੇ ਜਿਹੜਾ ਉਲਾਹ ਪਾਤਰੀਆਂ ਦਾ ਲਾਭ ਆਇਆ ਜਾ ਰਿਹਾਗਾ ਔਰ ਸਰਕਾਰ ਆਪਣੇ ਲਾਭ ਤੋਂ ਭੱਜ ਕੇ ਜਿਹੜਾਗਾ ਇਸ ਨੂੰ ਖਤਮ ਕਰਨਾ ਚਾਹੁੰਦੀ ਹੈ ਅੱਜ ਉਸਦੇ ਖਿਲਾਫ ਜਿਹੜਾ ਸਾਡਾ ਧਰਨਾ ਹੈ